ਇਹਨਾਂ ਬੰਦਿਆਂ ਕੋਲ ਅਮਰਜੀਤ ਸਿੰਘ ਪ੍ਰਦੀਪ ਸਿੰਘ ਤੇ ਇਹਨਾਂ ਦੇ ਸਿਰੀਆਂ ਕੋਲ 3-4 ਹਜ਼ਾਰ ਸੀਗੇ ਜਿੰਨਾਂ ਦੇ ਨਾਲ ਇਹਨਾਂ ਸ਼ਰੇਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ بیٹے ਕਰਮਨਜੀਤ ਸਿੰਘ ਦੀ ਇਕਲੌਤੇ بیٹے ਦੀ ਮੌਤ ਕਰਤੀ ਮੌਕੇ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਇਹਨਾਂ ਦੇ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੋਲਾ ਉਹ ਪੰਚਾਇਤ ਦੇ ਜਗਾ ਚੜਾਈ ਹੋਈ ਸੀ ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਉਣ ਆਏ ਨੇ ਮੁੰਡਾ ਪਿੱਛੇ ਖੜਾ ਸੀ ਉਹ ਕਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਨੇ ਫਾਇਰਿੰਗ ਕਰਤੀ ਏ ਪਹਿਲਾਂ ਗਾਲਾਂ ਕੱਢਦੇ ਰਿਹਾ ਉਸ ਤੋਂ ਬਾਅਦ ਫਾਇਰਿੰਗ ਕਰਤੀ ਏ ਇੱਕ ਮੁੰਡੇ ਦੀ ਤਾਂ ਉਹਨ ਦੇ ਨਾਲ ਦੀ ਲੱਗ ਲੰਘੀ ਏ ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡਿੱਤੋ ਗਈ ਏ ਸਰਕੀ ਨਾ ਮੇਰਾ ਨਾਮ ਗੁਰਪ੍ਰੀਤ ਸਿੰਘ ਡੇਡਾ ਦਾ ਨਾਮ ਕਰਮਣਜੋਤ ਸਿੰਘ ਤੇ ਕੀ ਗੱਲ ਹੋਈ ਕੀ ਮੈਂ ਇਹ ਕਹਿਣਾ ਚਾਹਣਾ ਇਹਨਾਂ ਬੰਦਿਆਂ ਕੋਲ ਅਮਰਜੀਤ ਸਿੰਘ ਪ੍ਰਦੀਪ ਸਿੰਘ ਤੇ ਇਹਨਾਂ ਦੇ ਸਿਰਿਆਂ ਕੋਲ 3-4 ਹਜ਼ਾਰ ਸੀਗੇ ਜਿੰਨਾਂ ਦੇ ਨਾਲ ਇਹਨਾਂ ਸ਼ਰਿਆਮ ਸਿੱਧੀਆਂ ਗੋਲੀਆਂ ਚਲਾ ਕੇ ਮੇਰੇ بیٹے ਕਰਮਣਜੋਤ ਸਿੰਘ ਦੀ ਇਕਲੌਤੇ بیٹے ਦੀ ਮੌਤ ਕਰਤੀ ਮੌਕੇ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਉਮਰ ਕਿੰਨੀ ਸੀ 17 ਸਾਲ ਦੀ ਉਮਰ ਸੀ ਪੀ ਪਲੱਸ 2 ਮੈਡੀਕਲ ਦੀ ਪ੍ਰੀਖਿਆ ਵਿੱਚ ਪਾਸ ਕੀਤੀ ਸੀ ਕੰਨਾ ਕੰਨਾ ਬੇਟਾ ਸੀ ਤੁਹਾਡਾ ਕੰਨਾ ਕੰਨਾ ਬੇਟਾ ਸੀ ਜੀ ਅਮਲ ਜੀ ਸਾਂ ਜੀ ਜੋ ਇੱਥੇ ਘਟਨਾ ਵਾਪਰੀ ਦਾਤ ਉਹ ਕੀ ਮਾਮਲਾ ਹੈਗਾ ਸਾਰਾ ਵਿਸਤਾਰ ਨਾਲ ਦੱਸੋ ਮਾਮਲਾ ਇਹੀ ਆ ਜੀ ਇੱਥੇ ਪਿੰਡ ਦੀ ਫਿਰਨੀ ਦਾ ਰੌਲਾ ਸੀ ਥੋੜਾ ਜਿਹਾ ਥਾਂ ਦਾ ਇੱਕ ਮਰਲਾ ਵੱਧ ਤੋਂ ਥਾਂ ਆਊਗਾ ਤੇ ਉਹਦੇ ਉਦ ਕਰਕੇ ਰੌਲਾ ਸੀ ਇਹ ਸਾਲ ਪਹਿਲਾਂ ਇਹਦੀ ਮੰਨ ਲਓ ਫਿਰਨੀ ਦੀ ਕਰਕੇ ਮਿੰਤੀ ਕਰਕੇ ਤੇ ਮੰਨ ਲਓ ਇਹਨੂੰ ਇੱਥੇ ਛੱਡਿਆ ਹੋਇਆ ਸੀਗਾ ਤੁਸੀਂ ਇੱਥੇ ਮੌਜੂਦ ਸੀ ਅਸੀਂ ਮਹਾਰਾਤ ਮੌਜੂਦ ਸੀ ਮੌਕੇ ਤੇ ਸੀ ਮੈਂ ਇੱਥੇ ਹਾਂ ਗੋਲੀ ਚੱਲੀ ਜੀ ਹਾਂਜੀ ਗੋੜੀ ਜਲੇ ਉਰੋਂ ਮੌਕੇ ਤੇ ਮੌਜੂਦ ਸੀਗਾ ਮੈਂ ਕਿੰਨੇ ਬੰਦੇ ਦੀ ਡੈਥ ਹੋਈ ਇਹ ਵਿੱਚ ਬ ਡੈਥ ਇੱਕ ਮੁੰਡੇ ਦੀ ਹੋਈ ਆ ਜੀ ਕਰਮਣ ਉਮਰ 17 ਸਾਲ ਦੀ ਉਹਦੀ ਮਾਪਿਆਂ ਦੇ ਕਿੰਨੇ ਬੱਚੇ ਇੱਕੋ ਇੱਕ ਇਕੱਲਾ ਇਕੱਲਾ ਪੁੱਤ ਸੀਗਾ ਜੀ ਨਾਮ ਕੀ ਸੀ ਕਰਮਣ ਕਰਮ ਸਿੰਘ ਦਿੱਤੀ ਤੋਂ ਦੇ ਸਿੱਧੀ ਲੱਗੀ ਔਨ ਦਾ ਸਪੌਟ ਆ ਦੀ ਡੈਥ ਹੋ ਗਈ ਦੋ ਜਾਨੇ ਮੁੰਡੇ ਆ ਉਹ ਸਾਡੇ ਜ਼ਖਮੀ ਪਏ ਹਸਪਤਾਲ ਚ ਇੱਕ ਦੇ ਧੌਣ ਦੇ ਨਾਲ ਦੀ ਲੰਗੀ ਆ ਇੱਕ ਦੇ ਸਿਰ ਚ ਲੱਗਾ ਪਤ ਨਹੀਂ ਉਹ ਕੀ ਲੱਗਾ ਮੌਕੇ ਤੇ ਨਹੀਂ ਪਤਾ ਲੱਗਾ ਨਾ ਦੇ ਨੇਰਾ ਦੀ ਪੁਲਿਸ ਪ੍ਰਸ਼ਾਸਨ ਪਹੁੰਚਾ ਹਾਂ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ ਉਹਨਾਂ ਨੇ ਹੁਣ ਕਰਦੇ ਪਏ ਤਪਤੀਸ਼ ਆਬਦੀ ਬਾਕੀ ਵੇਖੋ ਜੀ ਕੀ ਮੰਨਦਾ ਪੰਚਾਇਤੀ ਰੂਪ ਚ ਫੈਸਲਾ ਪੰਚਾਇਤੀ ਰੂਪ ਚ ਜੀ ਪੰਚਾਇਤ ਨੇ ਪਿਛਲੇ ਪਹਿਲਾ ਸਾਲ ਪਹਿਲਾਂ ਪੰਚਾਇਤ ਨੇ ਹੀ ਵਟ ਪੁਆਈ ਸੀ ਸਾਰੇ ਬੰਦਿਆਂ ਚ ਆ ਕੇ ਸਾਰੇ ਪਿੰਡ ਦੀ ਸਹਿਮਤੀ ਨਾਲ ਖੁਦੋ ਅਮਰਜੀਤ ਸਿੰਘ ਨੇ ਆ ਕੇ ਵਟ ਪੁਆਈ ਸੀ ਆਪ ਠੀਕ ਹੈ ਜੀ ਇਹ ਪਿੰਡ ਦੀ ਫਿਰਨੀ ਸੀ ਗੰਡ ਦੀ ਫਿਰਨੀ ਮੰਗ ਕੀ ਕਰਦੇ ਮੰਗ ਇਹ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਜੋ ਪ੍ਰਸ਼ਾਸਨ ਦਾ ਜੀ ਜੋ ਇਹਦਾ ਹੈਗਾ ਸਿਸਟਮ ਜੀ ਉਹਦੇ ਹਿਸਾਬ ਨਾਲ ਤੁਹਾਨੂੰ ਇਨਸਾਫ ਦੇਣ ਜੀ ਉਹਨਾਂ ਦੇ ਪਰਚਾ ਕਰਨ ਦੋ ਰਵਾਲ ਵਰ ਦੇ ਦੋ ਬੰਦੇ ਆ ਕੇ ਆਏ ਨੇ ਉਹ ਪਹਿਲਾਂ ਹੀ ਇਸ ਰਾਦੇ ਚਾਏ ਸੀ ਵੀ ਉਹ ਗੌਰਮਤ ਮੇਰਾ ਵਾਲਾ ਗਰਜੰਤ ਸਿੰਘ ਹੈ ਜੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਤੇ ਕੀ ਮਾਮਲਾ ਕੀ ਸਾਰਾ ਹੈਗਾ ਕਿੱਥੇ ਕਰਕੇ ਇਹ ਘਟਨਾ ਵਾਪਰੀ ਮਾਮਲਾ ਜੇ ਇਸ ਜਗ੍ਹਾ ਤੇ ਮੁੰਡਾ ਖੜਾ ਸੀ ਜੀ ਪਿੱਛੇ ਇਹਨਾਂ ਦੇ ਪੰਚਾਇਤੀ ਜ਼ਮੀਨ ਦਾ ਥੋੜਾ ਜਿਹਾ ਹੈਗਾ ਸੀ ਜੀ ਰੋਲਾ ਉਹ ਪੰਚਾਇਤ ਦੇ ਜਗ੍ਹਾ ਛੜਾਈ ਹੋਈ ਸੀ ਉਹ ਵਾਰ-ਵਾਰ ਆਣ ਕੇ ਵਟਵਾ ਜਾਂਦੇ ਸੀ ਪੰਚਾਇਤ ਪਵਾ ਕੇ ਜਾਂਦੀ ਸੀ ਕੱਲ ਰਾਤ ਵੀ ਇਹੀ ਹੋਇਆ ਕਿ ਉਹ ਫਿਰ ਜ਼ਮੀਨ ਵਾਉਣ ਆਏ ਨੇ ਮੁੰਡਾ ਪਿੱਛੇ ਖੜਾ ਸੀ ਉਹ ਘਰੋਂ ਦੋ ਪਿਸਟਲ ਤੇ ਇੱਕ ਗਨ ਲੈ ਕੇ ਆਏ ਨੇ ਉਹਨਾਂ ਆਉਂਦੇ ਮੁੰਡੇ ਤੇ ਇਹਨਾਂ ਨੇ ਫਾਇਰਿੰਗ ਕਰਤੀ ਏ ਪਹਿਲਾਂ ਗਾਲ੍ਹਾਂ ਕੱਢਦੇ ਰਿਹਾ ਉਸ ਤੋਂ ਬਾਅਦ ਫਾਇਰਿੰਗ ਕਰਤੀ ਏ ਇੱਕ ਮੁੰਡੇ ਦੀ ਤਾਂ ਉਹ ਦੇਰ ਨਾਲ ਦੀ ਲੱਗ ਲੰਘੀ ਏ ਇੱਕ ਦੇ ਸਿੱਧਾ ਛਾਤੀ 'ਚ ਵੱਜ ਕੇ ਡੈਥ ਹੋ ਗਈ ਏ ਤੇ ਇੱਕ ਦੇ ਸਿਰ 'ਚ ਛਾਇਨ ਦੇ ਨਾਲ ਕੁਛ ਮਾਰਿਆ ਉਹਦੇ ਵੀ ਸੱਟ ਹੈਗੀ ਏ ਉਹ ਵੀ ਇਸ ਟਾਈਮ ਹਸਪੀਟਲ ਦਾਖਲੇ ਦੀ ਕੀ ਮੰਗ ਕਰਦੇ ਅਸੀਂ ਜੀ ਇਨਸਾਫ ਦੀ ਮੰਗ ਕਰਦੇ ਆ ਕਿ ਚਾਰ ਬੰਦੇ ਸੀ ਚਾਰੇ ਅਰੈਸਟ ਹੋਣੇ ਚਾਹੀਦੇ ਜਲਦ ਤੋਂ ਜਲਦ ਪੁਲਸਾ ਆਉਂਣਾ ਨੂੰ ਅਰੈਸਟ ਕਰੇ ਅਖਾਰ ਉਹਨਾਂ ਕੋ ਲਾਇਸੈਂਸੀ ਹੀ ਜਾਂ ਦੋ ਨੰਬਰ ਤੇ ਦੇਖੋ ਜੀ ਤਿੰਨ ਸੀ ਇਹ ਤਾਂ ਹੁਣ ਆਪਾਂ ਨਹੀਂ ਕਹਿ ਸਕਦੇ ਵੀ ਲਾਇਸੈਂਸੀ ਆ ਨਜਾਇਜ਼ ਲੈ ਕੇ ਆਏ ਨੇ ਪਰਤੇ ਉਹਨਾਂ ਕੋਲ ਹਥਿਆਰ ਹੈਗੇ ਜੀ ਕਿੰਨੇ ਕੁ ਜੀ ਘਟਨਾ ਕੀਤੀ ਰਾਤ ਇਹ ਜੀ ਰਾਤ ਤਕਰੀਬਨ 10 ਵਜੇ ਦਾਣਾ ਠੀਕ ਹੈ ਜੇ ਤੇ ਕਦੋਂ ਵਗਾਰਾ ਕਰਨਾ ਸੀ ਕੀ ਹੈ ਇੱਥੇ ਦੇਖੋ ਜੀ ਟਰੈਕਟਰ ਤਾਂ ਉਹ ਜਾਣ ਬੁਝ ਕੇ ਲੈ ਕੇ ਆਏ ਅਸਲ ਦੇ ਵਿੱਚ ਤਾਂ ਉਹ ਲੜਾਈ ਲੈਣੇ ਆਏ ਸੀ ਕਿ ਉਹਨਾਂ ਨੇ ਗੋਲੀਆਂ ਗੋਲੀਆਂ ਚਲਾਉਣੀਆਂ ਕਿੰਨੇ ਕੁ ਜਗ੍ਹਾ ਸੀ ਜਗ੍ਹਾ ਤਾਂ ਜੀ ਮਰਲਾ 2 ਮਰਲੇ ਉਹ ਵੀ ਜੀ ਆਪਣਾ ਪੰਚਾਇਤ ਦੀ ਏ ਇਹਨਾਂ ਨਾਲ ਰੌਲਾ ਨਹੀਂ ਸੀ ਪਰ ਸਿੱਧਾ ਉਹਨਾਂ ਨੇ ਆਣ ਕੇ ਫਾਇਰਿੰਗ ਇਹਨਾਂ ਤੇ ਕਰਤੀ ਜਿੱਥੇ ਜਿਹੜੀ ਜਗ੍ਹਾ 'ਚ ਰਾਈ ਗਈ ਸੀ ਹਾਂ ਜੀ ਦੇਖੋ ਜੀ ਜੋ ਰਾਤ ਸਾਡੇ ਇੱਥੇ ਘਟਨਾ ਵਾਪਰੀ ਹੈ ਇਹ ਮੇਨ ਜਗ੍ਹਾ ਆ ਸਾਹਮਣੇ ਹੀ ਹੋਈ ਆ ਜੀ ਦੇਖੋ ਜਿਨ੍ਹਾਂ ਦਾ ਪੁੱਤ ਚਲੇ ਗਿਆ ਉਹਨਾਂ ਦਾ ਵੀ ਘਰ ਉਜੜ ਗਿਆ ਬਹੁਤ ਮੰਦ ਭਾਗੀ ਘਟਨਾ ਹੈ ਸਾਡੇ ਭਾਕੋ ਕੇ ਨਿਵਾਸੀਆਂ ਵਾਸਤੇ ਜੀ ਔਰ ਜਿਨ੍ਹਾਂ ਕੋਲੋਂ ਇਹ ਘਟਨਾ ਵਾਪਰੀ ਆ ਉਜੜੋ ਵੀ ਪਰਿਵਾਰ ਗਿਆ ਸੋ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਵੱਗੇ ਕਿ ਸੱਚਾ ਪਾਤਸ਼ਾਹ ਇਸ ਇਸ ਤਰ੍ਹਾਂ ਦੀ ਜਦੋਂ ਵੀ ਕਦੇ ਕੋਈ ਨੌਬਤ ਆਉਂਦੀ ਆ ਕਦੇ ਵੀ ਇੰਨਾ ਆਪਣਾ ਆਪ ਨਾ ਗਵਾਓ ਜੇ ਕਿਸੇ ਆਪ ਤੋਂ ਵੱਡੇ ਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਉਹਦੀ ਸਹਿਨ ਸ਼ਕਤੀ ਹੋਣੀ ਚਾਹੀਦੀ ਹੈ ਕਿਉਂਕਿ ਜਦੋਂ ਆਪਾਂ ਆਪਣੀ ਸਹਿਨ ਸ਼ਕਤੀ ਨਹੀਂ ਰੱਖਦੇ ਤਾਂ ਉਹਦੋਂ ਇਹ ਘਟਨਾ ਵਾਪਰਦੀਆਂ ਨੇ ਦੇਖੋ ਨਾ ਤਾਂ ਓ ਜਮੀਨ ਅੱਜ ਨਾਲ ਚਲੇ ਜਾਣੀ ਹੈ ਨਾ ਪੈਸਾ ਨਾਲ ਜਾਣਾ ਸਾਰੇ ਦਾ ਸਾਰਾ ਕੁਝ ਜਿਹੜਾ ਕੀ ਹੈ ਉਹ ਉੱਥੇ ਹੀ ਰਹਿ ਜਾਂਦਾ ਆ ਪਰ ਜੋ ਆਪਣੇ ਅੱਜ ਇੱਕ 마ਸੂਮ ਬੱਚਾ ਜਿਹਦੇ ਨਾਲ ਆਪਣਾ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ ਜਿਹਦੀ ਇੱਕ ਜਾਨ ਚਲੀ ਗਈ ਹੈ ਉਹ ਦੇਖੋ ਜੀ ਕਦੇ ਵੀ ਨਾ ਪੂਰਾ ਹੋਣ ਵਾਲਾ ਘਟਾ ਪਰਿਵਾਰ ਨੂੰ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਹੈ ਕਿ ਨਿੱਕੀਆਂ-ਨਿੱਕੀਆਂ ਗੱਲਾਂ ਤੋਂ ਕਦੇ ਵੀ ਲੜਨਾ ਝਗੜਨਾ ਨਹੀਂ ਚਾਹੀਦਾ ਪਰ ਅੱਜ ਸਾਡਾ ਪਿੰਡ ਬਹੁਤ ਅਫਸੋਸ ਹੈ ਮਤਲਬ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਜੀ ਉਹ ਮੇਰਾ دوست ਸੀਗਾ ਜਿਹਦਾ ਇਹ ਬੇਟਾ ਸੀਗਾ ਜੀ ਮੇਰੇ ਘਰੇ ਵੀ ਕਈ ਵਾਰੀ ਜਾਂਦਾ ਸੀ ਬਹੁਤ ਸਤਿਕਾਰ ਨਾਲ ਪੈਰੀ ਹੱਥੋ ਨੇ ਲਾਉਣੇ ਤੇ ਬੜੇ ਵਧੀਆ ਨਿੱਗੇ ਸੁਭਾ ਦਾ ਸੀਗਾ ਔਰ ਇਹ ਜੋ ਘਟਨਾ ਵਾਪਰੀ ਹੈ ਇਹਦੀ ਮੈਂ ਘੋਰ ਨਿੰਦਿਆ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ